ਜੈ ਹਿੰਦ, ਜੈ ਭਾਰਤ, ਜੈ ਸ਼੍ਰੀ ਰਾਮ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਸਾਰਿਆਂ ਦੀ ਆਰਤੀ ਰਾਜਪੂਤ, ਸ਼੍ਰੋਮਣੀ ਅਕਾਲੀ ਦਲ ਦੀ ਮੈਂ ਇਸਤਰੀ ਵਿੰਗ ਦੀ ਮੀਤ ਪ੍ਰਧਾਨ ਪੰਜਾਬ। ਅੱਜ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹਾਂਗੀ, ਚਰਨਜੀਤ ਚੰਨੀ ਮੁਰਦਾਬਾਦ, ਚਰਨਜੀਤ ਚੰਨੀ ਮੁਰਦਾਬਾਦ, ਮੁਰਦਾਬਾਦ ਸੀ, ਮੁਰਦਾਬਾਦ ਹੈ ਤੇ ਇਹ ਮੁਰਦਾਬਾਦ ਹੀ ਰਹੂਗਾ, ਕਿਉਂਕਿ ਇਸ ਬੰਦੇ ਨੂੰ ਅਕਲ ਨਹੀਂ ਹੈ, ਇੰਨੀ ਵੀ ਅਕਲ ਨਹੀਂ ਹੈ ਇਹਨੂੰ। ਇਹਨੂੰ ਇਹ ਨਹੀਂ ਪਤਾ ਕਿ ਇੱਕ ਮਹਿਲਾ ਦੇ ਨਾਲ ਕਿੱਦਾਂ ਬਿਹੇਵ ਕਰੀਦਾ ਹੈ। ਇਹਨੂੰ ਇਹ ਨਹੀਂ ਪਤਾ ਆਪਣੀ ਮਾਂ ਭੈਣ ਨਾਲ ਕਿੱਦਾਂ ਬਿਹੇਵ ਕਰੀਦਾ ਹੈ। ਇਹਨੂੰ ਇਹ ਨਹੀਂ ਪਤਾ ਕਿ ਸੜਕ ਤੇ ਖੜਿਆ ਤਾਂ ਇਹਨੂੰ ਇਹ ਨਹੀਂ ਪਤਾ, ਇਹਨੂੰ ਆਪਣੀ ਲਿਮਿਟਸ ਨਹੀਂ ਪਤਾ। ਇਹ ਕੀ ਕਹਿੰਦਾ ਕਿ ਮੈਂ ਸੀਐਮ ਬਣਨ ਦੇ ਜੋਗੀ ਹੈਗਾ? ਇਹ ਕੀ ਕਹਿੰਦਾ ਕਿ ਮੈਂ ਐਮਪੀ ਬਣਨ ਦੇ ਜੋਗੀ ਹੈਗਾ? ਮੈਂ ਜਲੰਧਰ ਦੇ ਭਾਈ ਭੈਣਾਂ ਨੂੰ ਇਹ ਕਹਿਣਾ ਚਾਹਾਂਗੀ, ਤੁਹਾਡੇ ਤੋਂ ਵੋਟ ਮੰਗਣ ਆਵੇ, ਛਿੱਤਰ ਮਾਰਿਓ ਇਹਦੇ, ਕਿਉਂਕਿ ਹੈ ਹੀ ਛਿੱਤਰ ਜੋਗਾ ਏ। ਕੱਲ ਮੇਰੀ ਤਬੀਅਤ ਜੇ ਖਰਾਬ ਨਹੀਂ ਹੁੰਦੀ, ਮੈਂ ਬੀਬੀ ਜੀ ਦੇ ਨਾਲ ਹੁੰਦੀ, ਮੈਂ ਛਿੱਤਰ ਮਾਰਨੇ ਸੀ ਇਹਦੇ, ਜਿਹੜੇ ਇਹਨੇ ਬੀਬੀ ਨੂੰ ਐਦਾਂ ਕੀਤਾ। ਕੀ ਕੀਤਾ ਐਦਾਂ? ਆਪਣੀ ਮਾਂ ਨਾਲ ਤੂੰ ਐਦਾਂ ਕਰਦਾ ਹੈ ਸੜਕਾਂ ਤੇ? ਆਪਣੀ ਭੈਣ ਨਾਲ ਤੂੰ ਐਦਾਂ ਕਰਦਾ ਹੈ? ਤੈਨੂੰ ਅਕਲ ਨਹੀਂ ਹੈਗੀ ਹੈ? ਉਹ ਬੀਬੀ ਜਗੀਰ ਕੌਰ ਤੋਂ ਮੈਂ ਕਹਿੰਨੀ ਆ, ਉਹ ਪਰਮਾਤਮਾ ਦੇ ਨਾਲ ਜੁੜੀ ਹੈਗੀ ਆ, ਉਹ ਤੈਨੂੰ ਮਾਫ ਕਰ ਦੂ, ਮੈਂ ਨਹੀਂ ਕਰੂੰ। ਮਤਲਬ ਤੁਸੀਂ ਸਮਝਦੇ ਕੀ ਹੋ ਲੇਡੀ ਨੂੰ? ਕੀ ਸਮਝਦੇ ਹੋ ਇੱਕ ਲੇਡੀ ਨੂੰ? ਜੇ ਤੈਨੂੰ ਬੁਲਾ ਲਿਆ ਤਾਂ ਤੂੰ ਕੀ ਏਦਾਂ ਮਤਲਬ ਹੱਥ ਲਾਉਂਦਾ? ਤੂੰ ਮਾਂ ਨੂੰ ਲਾਉਂਦਾ ਏਦਾਂ? ਦਿਖਾ ਮੈਨੂੰ ਆਪਣੀ ਮਾਂ ਨੂੰ, ਕਿੱਥੇ ਤੂੰ ਸੜਕ ਤੇ ਲਾਇਆ ਹੱਥ ਹੈ? ਦਿਖਾ ਆਪਣੀ ਭੈਣ ਨੂੰ, ਕਿੱਥੇ ਲਾਇਆ ਸੜਕ ਤੇ ਹੱਥ ਏਦਾਂ, ਉਹ ਪਬਲਿਕ ਦੇ ਸਾਹਮਣੇ। ਅਕਲ ਨਹੀਂ ਤੈਨੂੰ ਭੋਰੀ ਵੀ? ਤੂੰ ਹੈ ਹੀ ਨਹੀਂ ਲੀਡਰ ਬਣਨ ਜੋਗਾ। ਹੋਊਗਾ ਤੂੰ ਐਕਸ ਸੀਐਮ, ਉਹ ਤੇਰੀ ਕਿਸਮਤ ਚ ਕਿਤੇ, ਮੈਂ ਕਹਾਂਗੀ ਲੋਕਾਂ ਦੀ ਕਿਸਮਤ ਮਾੜੀ ਸੀ, ਉਹਨਾਂ ਐਮਐਲਏ ਦੀ ਕਿਸਮਤ ਮਾੜੀ ਸੀ, ਜੇ ਤੈਨੂੰ ਬਣਾਤਾ ਸੀ ਸੀਐਮ ਉਹਨਾਂ ਨੇ। ਤੈਨੂੰ ਇਹ ਹੀ ਨਹੀਂ ਪਤਾ ਇੱਕ ਲੇਡੀ ਦੇ ਨਾਲ ਕਿੱਦਾਂ ਬਿਹੇਵ ਕਰੀਦਾ ਹੈ। ਸਹੁੰ ਲੱਗੇ ਮੈਨੂੰ ਬਾਬਾ ਜੀ ਦੀ, ਛਿੱਤਰ ਮਾਰਨੇ ਸੀ ਤੈਨੂੰ ਮੈਂ, ਜੇ ਮੈਂ ਉੱਥੇ ਹੁੰਦੀ। ਦਿਲ ਤੇ ਮੇਰਾ ਹੁਣ ਵੀ ਇਹੀ ਕਰ ਰਿਹਾ ਹੈ ਕਿ ਤੈਨੂੰ ਛਿੱਤਰ ਮਾਰਾਂ। ਕੀ ਗੱਲ, ਤੂੰ ਵੋਟ ਮੰਗਣ ਜਾਊਗਾ ਤੇ ਬੀਬੀਆਂ ਨੂੰ ਐਦਾਂ ਕਰਕੇ ਕਰੂਗਾ? ਤੈਨੂੰ ਤੇਰੀ ਮਾਂ ਵਰਗੀ, ਤੇਰੀ ਭੈਣ ਵਰਗੀ ਕੋਈ ਮਿਲੂਗੀ ਤਾਂ ਇਹਨੂੰ ਐਦਾਂ ਕਰੂਗਾ? ਡਿਸਪਲਿਨ ਸਿੱਖੋ, ਡਿਸਪਲਿਨ। ਉਸ ਤੋਂ ਬਾਅਦ ਬਣਿਓ ਲੀਡਰ। ਪਹਿਲਾਂ ਡਿਸਪਲਿਨ ਲੈ ਕੇ ਆਓ ਆਪਣੇ ਅੰਦਰ। ਇੱਕ ਹਰ ਚੀਜ਼ ਦੀ ਲਿਮਿਟਸ ਹੁੰਦੀ ਹੈ ਔਰ ਤੁਸੀਂ ਹਮੇਸ਼ਾ ਲਿਮਿਟਸ ਕ੍ਰਾਸ ਕਰਦੇ ਆਏ ਹੋ। ਤਾਂ ਹੀ ਤੁਹਾਡਾ ਮੀਟੂ ਮੀਟੂ ਦਾ ਉਹ ਚੱਲਿਆ ਸੀ, ਉਹ ਸੱਚੀ ਸੀ। ਉਹਦਾ ਸਫਾਈਆਂ ਦਿੰਦਾ ਫਿਰਦਾ ਸੀ, ਮੈਨੂੰ ਬਦਨਾਮ ਕਰ ਰਹੇ ਆ। ਹਰ ਇੱਕ ਚੀਜ਼ ਦੀ ਇੱਕ ਲਿਮਿਟਸ ਹੁੰਦੀ ਹੈ। ਅਸੀਂ ਵੀ, ਸਾਡੇ ਵੀ ਮਾਂ ਪਿਓ ਹੈਗੇ, ਸਾਡੇ ਵੀ ਭਰਾ ਹੈਗੇ ਆ, ਸਾਡੇ ਵੀ ਹੈਗੇ ਆ, ਸਾਡੇ ਹਸਬੈਂਡ ਵੀ ਪਬਲਿਕ ਪਲੇਸ 'ਚ ਇੱਕ ਲਿਮਿਟਸ ਦਿਖਾਉਂਦੇ ਆ। ਤੇ ਇਹਨੂੰ ਇਹ ਨਹੀਂ ਪਤਾ ਉਹ ਬੀਬੀ ਜਗੀਰ ਕੌਰ ਆ, ਲੋਕੀ ਸਾਡੀ ਪਾਰਟੀ ਦੇ ਵਿੱਚ ਨਾ ਬੀਬੀ ਜਗੀਰ ਕੌਰ ਨੂੰ ਸਾਰੇ ਪੈਰੀਂ ਪੈਣਾ ਕਹਿੰਦੇ ਆ, ਬਾਦਲ ਸਾਹਿਬ ਵੀ ਪੈਰ ਛੂੰਹਦੇ ਆ। ਤੇ ਤੂੰ ਕੀ ਕਰਦਾ ਸੀ ਇਹ? ਕੀ ਕਰਦਾ ਸੀ? ਦੱਸ, ਕੀ ਸੀ ਇਹ? ਜਨਤਾ ਨੂੰ ਦੱਸ, ਜਿਨ੍ਹਾਂ ਤੋਂ ਤੂੰ ਵੋਟ ਮੰਗਣ ਚੱਲਿਆ, ਉਹਨਾਂ ਨੂੰ ਦੱਸ ਕੀ ਸੀ ਇਹ। ਤੇ ਮੈਂ ਜਨਤਾ ਨੂੰ ਕਹਾਂਗੀ, ਵਿਰੋਧ ਕਰੋ ਇਹਦਾ। ਹਰ ਇੱਕ ਲੇਡੀ ਨੂੰ ਕਹਾਂਗੀ, ਅੱਜ ਇਹਨੇ ਬੀਬੀ ਜਗੀਰ ਕੌਰ ਨਾਲ ਕੀਤਾ ਹੈ, ਜੋ ਕਿ ਇੰਨੀ ਮੈਂ ਕਹਾਂਗੀ ਉਹ ਬਾਬਾ ਹੈਗੀ ਸਾਡੀ, ਉਹ ਗੁਰੂ ਹੈਗੀ ਸਾਡੀ, ਉਹਦੇ ਨਾਲ ਏਦਾਂ ਕੀਤਾ ਤੇ ਕਿੰਨਿਆਂ ਨਾਲ ਕਰੂਗਾ ਇਹ? ਆਮ ਜਨਤਾ ਨੂੰ ਕੀ ਕਰੂਗਾ ਇਹ? ਆਮ ਲੇਡੀ ਨਾਲ ਕੀ ਕਰੂਗਾ ਇਹ? ਇਹ ਏਦਾਂ ਕਰੂਗਾ, ਏਦਾਂ ਕਰੂਗਾ। ਇਹਦਾ ਵਿਰੋਧ ਕਰੋ ਜਿੰਨਾ ਹੋ ਸਕਦਾ ਹੈ। ਮੈਂ ਰਾਜਨੀਤੀ ਨਹੀਂ ਕਰ ਰਹੀ ਹਾਂ, ਇਹ ਗਲਤ ਆ। ਤੇ ਆਰਤੀ ਰਾਜਪੂਤ ਨੇ ਹਮੇਸ਼ਾ ਗਲਤ ਦੇ ਖਿਲਾਫ ਆਵਾਜ਼ ਚੱਕੀ ਆ। ਕੱਲ੍ਹ ਮੈਂ ਠੀਕ ਨਹੀਂ ਸੀ, ਇਹ ਤਾਂ ਬਚ ਗਿਆ। ਜੇ ਮੈਂ ਉੱਥੇ ਹੁੰਦੀ, ਮੈਂ ਉੱਥੇ ਛਿੱਤਰ ਮਾਰਨੇ ਸੀ ਇਹਦੇ, ਉੱਥੇ ਹੀ ਮਾਰਨੇ ਸੀ। ਜੈ ਹਿੰਦ, ਜੈ ਭਾਰਤ, ਸਤਿ ਸ਼੍ਰੀ ਅਕਾਲ।